ਨਾਮ ਫਿਰ ਬਹੁੜ ਨਾ ਧਾਈ। ਸੁ ਕਉ ਟਲ ਗੁਰ ਸੇਵੀਐ,
ਅਣਸ ਸਹਿਜ ਸੁਭਾਇ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਾਮ ਦੀ ਲੋੜ ਅਰ ਸੋ ਸੋ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ
ਸਾਹੋ।
ਜਿਸ ਪਾਸ
ਬੈਠਿਆ ਸੋਹੀਐ,
ਸਭਨਾ
ਦਾ ਵੇਸਾਹੋ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਹੀ ਮਹਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮੈਂ ਪਾਉ। ਰਾਖ ਲੇਹੁ ਇਹੋ ਬਿਖ ਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮੈਂ ਪਾਉ। ਰਾਖ ਲੇਹੁ ਇਹੋ ਬਿਖ ਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾਤੀ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ। ਛੋੜ ਜਾਹੀ ਜੋ ਸਗਲ ਕੋ, ਫਿਰ ਫਿਰ ਲਪਟਾਉ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮਹਿ ਪਾਉ। ਰਾਖ ਲੇਹੁ ਇਹੋ ਬਿਖ ਈ ਜੀਉ, ਦੇਹੁ ਆਪਣਾ ਨਾਉ। ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ, ਉਪਮਾ ਮਹਾਨ ਸਾਹਿਬੇ ਕਮਾਲ, ਸਾਹਿਬੇ ਜਮਾਲ, ਚਵਰ ਛਤਰ ਤਖਤ ਦੇ ਮਾਲਕ, ਧੰਨ ਜਾਗਤ ਜੋਤ ਹਾਜ਼ਰਾ ਹਜੂਰ ਅੰਮ੍ਰਿਤ ਕੇ ਦਾਤੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲ ਪਾਸ ਸਜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਡਭਾਗੇ ਹੋ ਜੋ ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਦਰਸ਼ਨ ਕੋ ਲੋਚੈ ਸਭ ਕੋਈ, ਪੂਰੈ ਭਾਗ ਪ੍ਰਾਪਤ ਹੋਏ। ਜਦੋਂ ਗੁਰੂ ਦੇ ਦਰਸ਼ਨਾਂ ਨੂੰ ਲੋਚ ਕਰਕੇ ਮਹਾਰਾਜ ਜੀ ਦੇ ਲੋਚਣ ਵਾਸਤੇ ਜਿਸ ਪ੍ਰਾਣੀ ਨੇ ਧਿਆਨ ਕੀਤਾ ਹੈ, ਤੇ ਫਿਰ ਮਹਾਰਾਜ ਕਹਿੰਦੇ ਜਿਹਦੇ ਪੂਰੇ ਭਾਗ, ਲੋਚਦੇ ਸਾਰੇ, ਪਰ ਮਹਾਰਾਜ ਕਹਿੰਦੇ ਜਿਹਦੇ ਪੂਰੇ ਭਾਗ ਉਸਨੇ ਕੀ ਕੀਤਾ? ਪ੍ਰਾਪਤੀ ਕਰ ਲਈ। ਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਆਪਾਂ ਸੇਧ ਲੈਣ ਵਾਸਤੇ, ਗੁਰੂ ਕਾ ਉਪਦੇਸ਼ ਲੈਣ ਵਾਸਤੇ, ਗੁਰੂ ਕਾ ਆਸ਼ੀਰਵਾਦ ਲੈਣ ਵਾਸਤੇ ਸ਼ਰਨ ਪਏ ਜਪ ਦੀਨ ਦਿਆਲਾ, ਨਾਨਕ ਜਾਚੈ ਸੰਤ ਰਵਾਲਾ। ਸ਼ਰਨ ਪੈ ਕਰਕੇ ਜਪਣਾ ਪੈਣਾ ਹੈ। ਤੇ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਜੋ ਜੋ ਪ੍ਰਾਣੀ ਨੇ ਅੰਮ੍ਰਿਤ ਵੇਲੇ ਤੋਂ ਦਰਸ਼ਨ ਦੀਦਾਰਾ ਕੀਤਾ ਹੈ, ਹਾਜ਼ਰੀ ਭਰੀ ਔਰ ਭਰ ਰਹੇ ਹੋ ਵਡਭਾਗੇ। ਗੁਰੂ ਪਾਤਸ਼ਾਹ ਜੀ ਹਾਜ਼ਰੀਆਂ ਪ੍ਰਵਾਨ ਕਰਨ ਔਰ ਭਾਈ ਜਿਹਨੇ ਅਜੇ ਤੱਕ ਗੁਰੂ ਕੇ ਚਰਨਾਂ ਵਿੱਚ ਛਤਰ ਛਾਇਆ ਹੈ, ਹਾਜ਼ਰੀ ਨਹੀਂ ਲਗਵਾਈ, ਆਓ ਹਾਜ਼ਰੀ ਲਗਵਾਈਏ। ਦਸ, ਪੰਦਰਾਂ, ਵੀਹ ਮਿੰਟ ਜਿੰਨਾ ਚਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਹਜ਼ੂਰ ਸਮਾਂ ਲੱਗਦਾ ਹੈ, ਗੁਰੂ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਸਮਾਂ ਲਗਾਉਣਾ ਕਰੀਏ ਤਾਂ ਜੋ ਸਾਨੂੰ ਗੁਰੂ ਕੇ ਸ਼ਬਦ ਦੀ ਸਮਝ ਆ ਜਾਵੇ, ਗੁਰੂ ਕੀ ਬਾਣੀ ਸਾਡੇ ਹਿਰਦੇ ਵਿੱਚ ਵਸ ਜਾਵੇ ਔਰ ਸਾਨੂੰ ਹਰ ਰੋਜ਼ ਮਹਾਰਾਜ ਗੁਰਸਿੱਖ ਗੁਰਸਿੱਖੀ ਜੀਵਨ ਗੁਰਮਤਾ ਬਖਸ਼ਣ ਨਵਾਂ ਸਤਿਗੁਰੂ ਜੀ ਹਰ ਰੋਜ਼ ਬਖਸ਼ਿਸ਼ਾਂ ਕਰਨ। ਅੱਜ ਦਾ ਪਾਵਨ ਫਰਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸੱਤ ਸੌ ਪੰਤਾਲੀ ਅੰਗ ਤੇ ਸ਼ੋਭਨੀਕ ਹੈ, ਆਰੰਭਤ ਹੈ ਅਤੇ ਸੱਤ ਸੌ ਛਿਆਲੀ ਅੰਗ ਤੇ ਪਾਵਨ ਫਰਮਾਨ ਦੀ ਸੰਪੂਰਨਤਾ ਹੈ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਹੀ ਮਹਲਾ ਪੰਜਵਾਂ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀਆਂ ਨੇ ਬੜੇ ਪ੍ਰੇਮ ਦੇ ਅੰਦਰ ਅਕਾਲ ਪੁਰਖ ਦੇ ਨਾਲ ਗੂੜ੍ਹੀ ਮਹਾਰਾਜ ਜੀ ਨੇ ਪਿਆਰ ਦੀ ਡੋਰ ਪਾ ਕਰਕੇ ਤੇ ਜਦੋਂ ਸਤਿਗੁਰਾਂ ਜੀ ਨੇ ਆਪਣੀ ਜੋਤ ਟਿਕਾ ਦਿੱਤੀ ਹਿਰਦੇ ਵਿੱਚ ਤੇ ਪ੍ਰੇਮ ਦੇ ਨਾਲ ਮਹਾਰਾਜ ਜੀ ਨੇ ਬਾਣੀ ਨੂੰ ਰਾਗਾਂ ਦੇ ਵਿੱਚ ਅੰਕਿਤ ਕੀਤਾ ਹੈ, ਸੁਭਾਏਮਾਨ ਕੀਤਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੂਹੀ ਰਾਗ ਦੇ ਅੰਦਰ ਮਹਾਰਾਜ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਸਹਿਜਤਾ ਦੇ ਸੋਮੇ, ਦਿਆਲਤਾ ਦੇ ਘਰ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਸੁੰਦਰ ਮੁਖਾਰਬਿੰਦ ਤੋਂ ਇਹ ਪਾਵਨ ਸੁੰਦਰ ਫਰਮਾਨ ਉਚਾਰਨ ਕੀਤਾ ਗਿਆ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮਹਿ ਪਾਉ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਸ ਨੇ ਸੰਸਾਰ ਦੇ ਅੰਦਰ ਮਹਾਦੀਪ ਮੋਹਿਤ ਕੀਤੇ ਹੋਏ ਨੇ, ਜਿੰਨੇ ਵੀ ਦੀਪ ਜਗਦੇ ਮਹਾਰਾਜ ਕਹਿੰਦੇ ਮੋਹਿਤ ਕਰ ਲਏ ਨੇ, ਤੇ ਉਸ ਦੇ ਪੰਜੇ ਵਿੱਚ ਮਹਾਰਾਜ ਕਹਿੰਦੇ ਮੈਂ ਕਾਬੂ ਸਤਿਗੁਰੂ ਜੀ ਕਹਿੰਦੇ ਆ ਗਿਆ। ਜਿਹਨੇ ਕੀ ਕੀਤਾ? ਪਿਆਰ ਦੇ ਵਿੱਚ ਸਤਿਗੁਰਾਂ ਜੀ ਦੇ ਨਾਲ ਡੋਰ ਪਾ ਲਈ, ਗੁਰੂ ਦੇ ਕੋਲ ਰਹਿ ਕਰਕੇ ਮਨ ਨੂੰ ਵੀ ਕੋਲ ਰੱਖਿਆ ਤੇ ਆਪਣੇ ਆਪ ਨੂੰ ਵੀ ਬੰਨ੍ਹ ਕੇ ਰੱਖਿਆ ਤੇ ਗੁਰੂ ਨੂੰ ਕੀ ਕੀਤਾ? ਆਪਣੇ ਹੱਥਾਂ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਟਿਕਾ ਕਰਕੇ ਤੇ ਕਾਬੂ ਕਰ ਲਿਆ। ਮਹਾਰਾਜ ਜੀ ਨੇ ਹਿਰਦੇ ਦੀ ਵਿਸ਼ਾਲਤਾ ਬਣਾ ਦਿੱਤੀ ਔਰ ਸਤਿਗੁਰਾਂ ਜੀ ਨੇ ਸੁੰਦਰ ਪ੍ਰੇਮ ਬਖਸ਼ ਦਿੱਤਾ। ਸਾਧ ਸੰਗ ਤਰੈ ਭੈ ਸਾਗਰ। ਮਹਾਰਾਜ ਕਹਿੰਦੇ ਇਸ ਸਾਗਰ ਦੇ ਵਿੱਚੋਂ ਸੰਗਤ ਕੀਤਿਆਂ ਤਰੀਦਾ ਹੈ। ਤੇ ਗੁਰੂ ਪਾਤਸ਼ਾਹ ਜੀ ਦੇ ਇਹ ਪਾਵਨ ਫਰਮਾਨ ਨੂੰ ਆਪਾਂ ਕਿੰਨਾ ਕੁ ਆਪਣੇ ਤੇ ਲਾਗੂ ਕਰਦੇ ਹਾਂ। ਆਪਾਂ ਆਖਦੇ ਮਨ ਨਹੀਂ ਟਿਕਦਾ, ਬਾਣੀ ਬੜੀ ਪੜ੍ਹੀ ਦੀ ਹੈ ਤੇ ਕਦੀ ਹੱਡ ਦੁਖਦੇ ਨੇ, ਕਦੀ ਸਰੀਰ ਦੁਖਦਾ ਹੈ। ਤੇ ਮਹਾਰਾਜ ਜੀ ਨੇ ਤੇ ਪਹਿਲਾਂ ਆਪਾਂ ਨੂੰ ਦੱਸਿਆ ਵੀ ਦੁੱਖ ਦਾਰੂ ਸੁੱਖ ਰੋਗ ਭਇਆ। ਮਹਾਰਾਜ ਕਹਿੰਦੇ ਜਿਹੜਾ ਦੁੱਖ ਹੈ ਨਾ ਉਹ ਦਾਰੂ ਹੈ ਤੇਰਾ, ਜੇ ਤੂੰ ਬਣਾਉਣਾ ਕਰ ਲੈ, ਉਹਨੇ ਤੈਨੂੰ ਆਰਾਮ ਦੇਣਾ ਹੈ ਕਿਹੜਾ ਆਤਮਾ। ਤੇ ਮਹਾਰਾਜ ਕਹਿੰਦੇ ਜਿਹੜਾ ਸੁੱਖ ਭੋਗਦਾ ਹੈ ਤੇ ਫਿਰ ਬਾਅਦ ਵਿੱਚ ਉਹਦਾ ਦੁੱਖ ਬੜਾ ਝੱਲਣਾ ਮੁਸ਼ਕਿਲ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਹਿਰਦੇ ਦੇ ਵਿੱਚ ਜਿਹਨੇ ਮੇਰੇ ਨਾਮ ਨੂੰ ਕਾਬੂ ਕਰ ਲਿਆ ਹੈ, ਉਹ ਸਤਿਗੁਰੂ ਜੀ ਕਹਿੰਦੇ ਵਿਸ਼ਾਲਤਾ ਵਿੱਚ ਹੋ ਗਿਆ, ਰੋਸ਼ਨ ਪ੍ਰਗਟਾਵਾ ਕਰ ਲਿਆ ਹੈ। ਰਾਖ ਲਿਓ ਇਹੋ ਬਿਖ ਈ ਜੀਉ, ਦੇਹੋ ਆਪਣਾ ਨਾਉ। ਹੇ ਮੇਰੇ ਸੁਆਮੀ, ਆਪਣੇ ਨਾਮ ਦੀ ਬਖਸ਼ਿਸ਼ ਕਰਕੇ ਮੇਰੇ ਇਹ ਜਿਹੜੇ ਕੀਤੇ ਹੋਏ ਸੰਸਾਰ ਦੇ ਵਿੱਚ ਅਪਰਾਧ ਨੇ ਤੇ ਇਸ ਅਪਰਾਧੀ ਆਤਮਾ ਦੀ ਕੀ ਕਰ ਰੱਖਿਆ ਕਰ। ਕਿਉਂਕਿ ਆਪਾਂ ਹਰ ਰੋਜ਼ ਜੇ ਕਿਤੇ ਕਿਸੇ ਨਾਲ ਬੋਲਦੇ ਨਹੀਂ, ਉਹਦੇ ਲਈ ਵੀ ਮਾੜਾ ਤੱਕ ਲਿਆ ਹਿਰਦੇ ਵਿੱਚ। ਤੇ ਜੇ ਕੋਈ ਤੁਰਿਆ ਜਾਂਦਾ ਹੈ, ਬੋਲ ਕਬੋਲ ਹੋ ਗਏ, ਤਦ ਵੀ ਆਪਾਂ ਮਾੜਾ ਬੋਲ ਦਿੱਤਾ, ਫਿੱਕਾ ਬੋਲ ਦਿੱਤਾ। ਤੇ ਸਾਧ ਸੰਗਤ ਜੀ, ਜਿਸ ਨਾਲ ਆਪਣੀ ਦੁਸ਼ਮਣੀ ਹੈ ਉਸ ਦੇ ਲਈ ਮਾੜਾ ਸੋਚਿਆ ਤੇ ਮਹਾਰਾਜ ਕਹਿੰਦੇ ਅੱਖਾਂ ਦੇ ਰਾਹੀਂ ਤੂੰ ਤੱਕਣਾ ਕੀਤਾ, ਮਾੜਾ ਕਰਨਾ ਕੀਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹ ਬੇਨਤੀਆਂ ਕਰਦਾ ਹੈ ਜਨ ਜਿਹੜਾ ਗੁਰੂ ਦੇ ਹੁਕਮ ਵਿੱਚ ਰਹਿੰਦਾ ਹੈ ਕਿ ਮਹਾਰਾਜ ਅੱਜ ਦੇ ਪੂਰੇ ਦਿਨ ਦੇ ਵਿੱਚ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੈ ਮੇਰੇ ਇਹ ਵਾਸ਼ਨਾ ਭਰੇ ਸਰੀਰ ਤੋਂ ਕੋਈ ਗਲਤੀ ਹੋਈ, ਸਤਿਗੁਰੂ ਜੀ ਕਿਰਪਾ ਕਰਕੇ ਮੇਰੇ ਤੇ ਮਿਹਰ ਕਰੋ, ਇਹ ਜ਼ਹਿਰ ਜਿਹੜੀ ਹੈ ਅੰਦਰੋਂ ਕੱਢ ਦਿਓ ਤੇ ਆਪਣਾ ਨਾਮ ਰੱਖ ਦਿਓ। ਤੇ ਆਪਾਂ ਸਾਧ ਸੰਗਤ ਜੀ ਦਿਨ ਭਰ ਰਾਤ ਭਰ ਚਿੰਤਾ ਚ ਰਹੀਦਾ ਕਿ ਫਲਾਣੇ ਦਾ ਕੰਮ ਕਿਵੇਂ ਬਣ ਗਿਆ, ਫਲਾਣੇ ਦਾ ਕਿਵੇਂ ਹੋ ਗਿਆ। ਇਹ ਜ਼ਹਿਰ ਤੇ ਇਸ ਜ਼ਹਿਰ ਨੂੰ ਕੱਢਣ ਵਾਸਤੇ ਕੀ ਕਹਿਣਾ? ਰਾਖ ਲਿਓ ਇਹੋ ਬਿਖ ਕੀ ਜੀਉ ਜ਼ਹਿਰ ਤੋਂ, ਮਹਾਰਾਜ ਦੇਹੋ ਆਪਣਾ ਨਾਮ। ਬੜੇ ਪ੍ਰੇਮ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੀ ਕਹਿਣਾ? ਗੁਰੂ ਧਿਆਏ ਹਰ ਚਰਨ ਮਨ ਚੀਨੇ, ਤਾਤੇ ਕਰਤਾ ਅਸ ਥਰ ਕੀਨੇ। ਹੇ ਮਹਾਰਾਜ, ਮੈਨੂੰ ਬਿਲਕੁਲ ਆਪਣੇ ਪਿਆਰ ਵਿੱਚ ਰੱਖਣਾ ਕਰ ਸਤਿਗੁਰੂ ਜੀ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ। ਹਰ ਹਰ ਨਾਮ ਨਿਤ ਰਸਨ ਬਖਾਨੀ। ਹੇ ਮਹਾਰਾਜ, ਤੇਰੇ ਅੰਮ੍ਰਿਤ ਜਿਹੜੇ ਬਚਨ ਨੇ ਸਤਿਗੁਰੂ ਜੀ ਆਪ ਜੀ ਕਿਰਪਾ ਕਰੋ। ਤੇ ਮਹਾਰਾਜ ਕਹਿੰਦੇ ਜਿਹੜੇ ਜਪਦੇ ਨੇ ਉਹਨਾਂ ਦੀ ਗਤ ਮਹਾਰਾਜ ਆਪ ਕਰਦੇ ਨੇ ਤੇ ਰਸਨਾ ਦੇ ਉੱਪਰ ਮਹਾਰਾਜ ਪਿਆਰ ਭਰ ਦਿੰਦੇ ਨੇ ਤੇ ਰਸਨਾ ਦੇ ਉੱਪਰ ਆਪਣਾ ਹੱਥ ਰੱਖ ਦਿੰਦੇ ਨੇ ਤੇ ਸਤਿਗੁਰੂ ਜੀ ਕਿਰਪਾ ਕਰਕੇ ਉਹ ਰਸਨਾ ਦੇ ਰਾਹੀਂ ਬਖਿਆਨ ਗੁਰੂ ਮਹਾਰਾਜ ਜੀਆਂ ਦੇ ਪਾਵਨ ਸ਼ਬਦ ਦੇ ਦੁਆਰਾ ਸਤਿਗੁਰੂ ਜੀ ਦੀ ਵਡਿਆਈ ਕਿ ਹੇ ਮਾਲਕ, ਇਹ ਜਿਹੜੀ ਚੀਜ਼ ਸਾਜੀ ਹੈ ਨਾ ਸੰਸਾਰ ਦੇ ਵਿੱਚ, ਮਹਾਰਾਜ ਦੁਰਲੱਭ ਹੈ, ਜਿਹਦੇ ਬਾਰੇ ਪਤਾ ਨਹੀਂ ਕਰ ਸਕਦਾ। ਮਹਾਰਾਜ ਤੂੰ ਅਚਰਜ ਹੈ। ਰਹਾਉ। ਵਿਸ਼ਰਾਮ ਦੇ ਕਰਕੇ ਗੁਰੂ ਪਾਤਸ਼ਾਹ ਜੀ ਉਚਾਰਨ ਕਰ ਰਹੇ ਹਨ। ਜਾਤੇ ਨਾਹੀ ਕੋ ਸੁਖੀ ਤਾ ਕੈ ਪਾਛੈ ਜਾਉ। ਗੁਰੂ ਮਹਾਰਾਜ, ਮੈਂ ਉਸ ਦਾ ਪਿੱਛਾ ਕਰਦਾ ਹਾਂ। ਸਤਿਗੁਰੂ ਜੀ ਕਹਿੰਦੇ ਕਿਸ ਦਾ? ਜਿਸਨੇ ਕਦੇ ਕਿਸੇ ਨੂੰ ਸੁਖੀ ਨਹੀਂ ਕੀਤਾ। ਆਪਾਂ ਕੀ ਕਰਦੇ? ਇਨਸਾਨਾਂ ਦਾ ਪਿੱਛਾ ਕਰਦੇ ਹਾਂ, ਜਿਹੜੇ ਆਪ ਹੀ ਸੁਖੀ ਨਹੀਂ।
ਜਿਹੜੇ ਆਪ ਹੀ ਦੁਖੀ ਫਿਰਦੇ ਨੇ ਤੇ ਆਪਾਂ ਉਹਨਾਂ ਦੇ ਪਿੱਛੇ ਘੁੰਮਦੇ ਆ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਦੇ ਪਿੱਛੇ ਤੂੰ ਘੁੰਮਦਾ ਏ, ਸਤਿਗੁਰੂ ਜੀ ਕਹਿੰਦੇ ਉਹ ਤੇ ਕਦੀ ਆਪ ਨਹੀਂ ਸੁੱਖ ਲੈ ਸਕੇ, ਤੈਨੂੰ ਕੀ ਸੁੱਖ ਦੇਣਗੇ, ਤੇਰਾ ਕੀ ਉਹ ਮਹਾਰਾਜ ਕਹਿੰਦੇ ਸੁਧਾਰਨਾ ਕਰਨਗੇ, ਕਿਉਂਕਿ ਉਹ ਤੇ ਆਪ ਹੀ ਦੁੱਖ ਵਿੱਚ ਤੁਰੇ ਫਿਰਦੇ। ਆਲੋ ਛੋੜ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਓ। ਫਿਰ ਮਹਾਰਾਜ ਕਹਿੰਦੇ ਜਿਹੜੀ ਸਾਰਿਆਂ ਨੂੰ ਤਿਆਗ ਜਾਂਦੀ ਉਸ ਨੂੰ ਮੈਂ ਮੁੜ ਮੁੜ ਕੇ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਚਿਮੜਦਾ ਹਾਂ, ਜੋ ਸਾਰਿਆਂ ਨੂੰ ਤਿਆਗ ਜਾਂਦੀ। ਤੇ ਕੀ ਹੁੰਦਾ ਹੈ ਸਾਧ ਸੰਗਤ ਜੀ, ਗੁਰੂ ਮਹਾਰਾਜ ਕਹਿੰਦੇ ਦੁਬਾਰਾ ਲਿੰਬੜਦੀ ਹੈ, ਚਿੰਬੜਦੀ ਹੈ ਕਿਹਨੂੰ? ਜਿਹੜੀ ਰੂਹ ਨਿਕਲ ਜਾਂਦੀ ਹੈ ਉਹ ਸਰੀਰ ਦੇ ਵਿੱਚੋਂ। ਤੇ ਜਿਹੜੇ ਦੁਨਿਆਵੀ ਲੋਕ ਨੇ ਉਹ ਕੀ ਕਰਦੇ ਨੇ, ਇਹਦੇ ਨਾਲ ਬੜਾ ਮੋਹ ਸੀ, ਉਹ ਮੁੜ ਮੁੜ ਕੇ ਫਿਰ ਮਹਾਰਾਜ ਕਹਿੰਦੇ ਜਿਹੜਾ ਤਿਆਗ ਗਿਆ ਉਹਨੂੰ ਦੁਬਾਰਾ ਲਿਪਟਦੇ ਨੇ, ਚਿੰਬੜਦੇ ਨੇ। ਤੇ ਸਤਿਗੁਰੂ ਜੀ ਕੀ ਕਰੋ, ਕਰੋ ਕਿਰਪਾ ਕਰੁਣਾ ਪਾਤੇ ਤੇਰੇ ਹਰ ਗੁਣ ਗਾਓ। ਹੇ ਮਹਾਰਾਜ ਤਰਸ ਕਰੋ, ਰਹਿਮਤ ਕਰੋ ਸੁਆਮੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਜੋ ਤੇਰੀ ਈਸ਼ਵਰੀ ਮਹਿਮਾ ਹੈ ਉਸ ਦੇ ਮੈਂ ਗੁਣ ਗਾਣਾ ਕਰਾਂ। ਕਰੋ ਕਿਰਪਾ, ਮਿਹਰ ਕਰੋ। ਆਪਾਂ ਕਦੀ ਨਹੀਂ ਆਖਿਆ ਏ ਮਹਾਰਾਜ ਜੀ ਨੂੰ ਕਿਤੇ ਆਖਿਆ ਹੋਵੇ ਨਾ, ਅੰਮ੍ਰਿਤ ਨਾਮ ਅੰਮ੍ਰਿਤ ਨਾਮ ਚਲੈ ਜਪ ਨਾਲਾ, ਨਾਨਕ ਜਾਚੈ ਸੰਤ ਵਾਲਾ। ਹੇ ਮਹਾਰਾਜ ਤੇਰਾ ਜਪ ਚੱਲੇ, ਨਾਲ ਦੀ ਨਾਲ ਮਹਾਰਾਜ ਸੰਤਾਂ ਦੇ ਸੰਗ ਲੱਗ ਜਾਈਏ, ਜਿਹੜੀ ਤੇਰੀ ਜਪ ਕਰਦੇ ਨੇ, ਜਿਹੜੀ ਤੇਰੀ ਤਪ ਕਰਦੇ ਨੇ ਮਹਾਰਾਜ, ਤਿਸ ਬਿਨ ਦੂਜਾ ਅਵਰ ਨਾ ਕੋਈ, ਆਪੇ ਥੰਮੈ ਸੱਚਾ ਸੋਈ। ਤੇਰੇ ਤੋਂ ਬਗੈਰ ਨਹੀਂ ਮੈਨੂੰ ਸਾਂਭਣ ਵਾਲਾ। ਤੂੰ ਹੀ ਕਿਰਪਾ ਨਿਧ ਹੈ, ਤੂੰ ਹੀ ਕਿਰਪਾ ਨਿਧਾਨ ਹੈ। ਸਤਿਗੁਰੂ ਜੀ ਨਪੱਤਿਆਂ ਦੀ ਪੱਤ ਹੈ, ਨਗੱਤਿਆਂ ਦੀ ਗਤ ਹੈ, ਨਿਆਸਰਿਆਂ ਦੇ ਆਸਰੇ ਹੋ, ਕਿਰਪਾ ਕਰਕੇ ਮੇਰੀ ਲਾਜ ਰੱਖ ਲਓ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ।
ਧੰਨ ਗੁਰੂ ਨਾਨਕ ਪਾਤਸ਼ਾਹ ਅਕਾਲ ਪੁਰਖ ਮਹਾਰਾਜ, ਪ੍ਰਾਰਥਨਾ ਹੈ ਸਾਹਿਬ ਅੱਗੇ, ਗੁਰੂ ਨਾਨਕ ਪਾਤਸ਼ਾਹ ਅੱਗੇ ਬੇਨਤੀ ਹੈ ਕਿ ਸਤ ਸੰਗਤ ਦੇ ਅੰਦਰ ਲੀਨ ਹੋ ਕਰਕੇ ਨਾਮ ਜਪਿਆ ਕਰ। ਪਰੀਤ ਪਰੀਤ ਗੁਰੀਆ ਮੋਹਨ ਲਾਲ, ਜਪ ਮਨ ਗੋਬਿੰਦ ਏਕੈ ਅਵਰ ਨਹੀਂ ਕੋ ਲੇਖੈ। ਸੰਤ ਲਾਗ ਮਨੈ ਛਾੜ ਦੁਵਿਧਾ ਕੀ ਪੁਰੀਆ। ਮਹਾਰਾਜ, ਆਪਣੇ ਨਾਲ ਜੋੜ ਲਓ ਤੇ ਜਿਹੜੀਆਂ ਇਹ ਦੁਨਿਆਵੀ ਚੀਜ਼ਾਂ ਨੇ, ਜਿਹੜੀਆਂ ਬੁਰਿਆਈ ਦੇ ਵਿੱਚ ਪਾਉਂਦੀਆਂ ਨੇ, ਉਹਨਾਂ ਤੋਂ ਮੈਨੂੰ ਕੀ ਹੈ, ਬਖਸ਼ਣਾ ਕਰ ਲਓ।